17 ਦੀ ਦੇ।
ਤਿੰਨ ਬੱਚੇ ਨੇ ਓਏ।
ਹੋਰ ਫਿਰ ਕਸਰ ਕੀ ਹੈ?
ਹਾਂ, ਤੇ ਇੱਕ ਮਿੰਟ ਦੀ ਬਣਾ ਲੈ ਤੂੰ ਪਹਿਲਾਂ ਹੈ।
ਕੰਨ ਫੜਦਾ ਵਿੱਚ ਜੇ ਤੂੰ ਆਗਾ 20 ਵਾਰੀ ਤਾਂ ਭੋਸੜੀ ਦੇ।
ਚੱਲ ਵੀ ਤਿੰਨ ਨੂੰ ਕੀ ਕਰਾਂਗੇ, ਚੱਜ ਦੇ ਦੋਏ ਬਹੁਤ ਨੇ।
ਮੈਂ ਲਾ ਰੱਖਿਆ ਤੂੰ ਆਦੇ
ਕਿਉਂ ਜੀ?
ਆ
ਤੂੰ ਬੰਦ ਕਰ ਇਹਨੂੰ ਔਰ ਲੈਣੂ।
ਹੋਵੇ ਲਾਈਕ ਕੇ ਵਧੀਆ ਜੀ, ਲਾਇਕ ਨਿਕਲ ਜੇ।
ਸਟੂਡੀਓ ਦੇ ਵਿੱਚ ਉਹ ਦੇਖੀ ਲਾਈਵ ਬਲੂਟੁੱਥ।
20 ਨੂੰ ਕੀ ਕਰਾਂਗੇ? ਦੇ ਲੈ ਕੇ ਤੋਂ ਕੀ ਕਰਾਂਗੇ ਜਿਹੜੇ ਮਾਂ-ਬਾਪ ਦਾ ਨਾਂ ਹੀ ਨਾ ਕੱਢਣ। ਹਾਂ ਦੱਸ ਦੇ ਦੇ।
ਦੇ ਦੇ। ਆਹ ਹੈਗੀ ਬੱਕਰੀ।
ਡੱਬੀ ਕਿੰਨੇ ਲਿਆਏ ਓਏ?
ਆਲੀਆਂ ਲੈ ਜੂ।
ਉਹਨਾਂ ਨੇ ਫਿਰ ਮੈਨੂੰ ਬਣਾ ਕੇ ਦਿੱਤੀ ਵਧੀਆ ਤਰੀਕੇ ਨਾਲ।
ਅੱਛਾ, ਹੈੱਡਫੋਨ ਹੋਰ ਕੰਪਨੀ ਦੇ ਆ ਤੇ ਡੱਬੀ ਇੰਨੇ ਦੀ ਆ।
ਵੀਰੇ ਇਹ ਨਹੀਂ ਲੈਣੀ, ਵੀਰੇ ਇਹ ਨਹੀਂ ਲੈਣੀ। ਉਹ ਕਹਿੰਦੇ ਵੀ ਸਾਨੂੰ ਪਿਓਰ ਬੀਟਲ, ਗਲਤ ਕੰਮ ਨਹੀਂ ਕਰਦੇ ਆਪਾਂ।
ਚਲੋ ਕੋਈ ਗੱਲ ਨਹੀਂ।
ਆਪਦੇ 1000 1200 ਪਿੱਛੇ ਮੈਂ ਮਾਲ ਦਾ ਨਾਸ ਅਗਲੇ ਦਾ
ਤੇਰਾ ਨਹੀਂ ਨੁਕਸਾਨ ਕਰਨ ਦਿੰਦੇ ਅਸੀਂ।
ਨਹੀਂ, ਤੇਰਾ ਨੁਕਸਾਨ ਨਹੀਂ ਮੈਂ ਕਰਾਉਂਦਾ ਆਪਦੀ ਤਲਾਸ਼ੀ ਪਿੱਛੇ ਵੀਰੇ। ਕੋਕਾ ਪੀਸ ਲਵਾਂਗੇ, ਕੁਛ ਬਣੂ ਸਾਨੂੰ ਬਣ ਜੂ, ਨਹੀਂ ਆਪਦੇ ਘਰ ਨੂੰ ਵਗ ਜਾਂਗੇ। ਚੀਜ਼ ਦਵਾਵਾਂਗੇ ਵਧੀਆ, ਗਲਤ ਕੰਮ ਨਹੀਂ ਕਰਦੇ। ਦੇਸੀ ਤਾਂ ਇਹਨਾਂ ਨੇ ਬਹੁਤ ਨੇ ਕਿਉਂ ਉੱਤੋਂ ਦੇਸੀ ਤਾਂ ਚ ਪੈਂਦੀ ਹੈ ਬੱਕਰੀ ਲੋਕ ਕਹਿਣਗੇ ਕਿਹਨੇ ਯਾਰ,
ਕਹਿ ਕਹਿ ਤਾਂ ਮਾਂ ਤੇ ਚੜਾਈ ਆ। ਮੈਂ ਤਾਂ ਮਾਂ ਤੇ ਚੜਾਈ ਆ ਭੈਣ ਚੋਦ।
ਜਲੂਸ ਕਰਤਾ।
ਕਹਿਣਗੇ ਉਹਨੂੰ
ਤੇ ਮਈ ਜੂਨ ਚ ਕੀ ਹਾਲ ਹੋਊਗਾ ਭੈਣ ਦੀ
ਆਇਆ ਤੂੰ ਮੇਰੇ ਕੋਲੇ।
ਇਹ ਕਿਹੜਾ ਬੀਟਲ ਹੈ, ਫਿਰ ਐਂ ਕਹਿਣਗੇ ਲੋਕ, ਕਹਿਣਗੇ ਲੋਕ।
ਕਿਹੜੀ ਉਹ ਤੜਕੇ ਬਣ ਸੀ ਮੋਟਰਸਾਈਕਲ ਤੇ ਹਵਾ ਲੱਗਦੀ ਸੀ।
ਮੈਂ ਤਾਂ ਹੀ ਬੋਰਡ ਨਹੀਂ ਪਾ ਗਿਆ, ਮੈਂ ਕਿਹਾ ਇੱਥੇ ਸਾਂਭਾਂਗੇ ਕਿਵੇਂ?
ਆ ਲੈ ਆ ਕੁਛ ਹੈ ਭਾਈ, ਬੱਚਾ ਇੱਕ ਹੈ।
ਲਾ ਝੋਲਾ।
ਬਾਕੀ ਕੈ ਰੁਪਈਆਂ ਦੇ ਬਾਈ?
27 ਮੰਗਿਆ ਬਈ ਯਾਰ।
17,000 ਦੇ ਦਈਏ, 17.5, 18 ਦੇ ਦਈਏ। ਹੈਂ
ਬਾਬਾ ਪੱਕੇ ਜੇ ਲਾ ਬਾਬਾ।
ਪੱਕੇ ਲਾਤੇ, 18.5 ਦੀ ਹੋ ਗਈ।
ਨਾ ਨਾ।
ਤੂੰ ਵੀ ਦੱਸ ਦੇ ਫਿਰ ਹੁਣ ਸਿਰੇ ਵਾਲਾ ਕਿੰਨੇ ਦੇਣੀ ਆ?
ਪਤਾ ਹੀ ਉਹਨੂੰ ਪਕੜ ਜਾ।
ਪਤਾ ਨਹੀਂ ਤੂੰ ਦੱਬੋ ਮੂੰਹ ਦਾ ਬੋਲਦੇ।
25 ਦੇ ਲੈ ਰਾਜ ਬਾਈ।
ਰਾਜੂ ਹੁਣ ਤੂੰ ਵੀ ਨਾ ਕਰ ਦੇਣੀ ਹੋਈ ਦੇ ਦੂ, ਨਹੀਂ ਆ ਖੜੀ ਆ।
19,000 ਦੀ ਦੇ ਯਾਰ।
ਓਏ 20 ਦੀ ਦੇਣੀ ਆ, ਦੇਖ ਲੈ ਫਿਰ ਤਾਂ। ਫੇਰ ਹੋਰ ਦੱਸ ਕਹਿ ਕੇ ਮੋੜਾ ਹੈ ਨਾ ਮੋੜੋ ਨਾ ਕੱਚ ਕੱਚ ਨਹੀਂ ਕਰਕੇ ਹੈਂ ਕਹਿ ਤਾਂ ਜੀ ਤੂੰ ਸਹੀ ਕਹਿ ਜਮਾ।
ਚੱਕ ਦੋ ਕੰਮ ਮਿੱਤਰੋ।
ਉਹ ਹੈਗਾ।
ਓ ਬਾਈ ਆ ਝੋਲਾ ਖੋਲ ਯਾਰ, ਫੇਰ ਬੰਨ ਲਈ ਬਾੜੀ। ਇਹਦੇ ਬੱਚੇ ਕਿਹੜੇ ਨੇ?
ਉਹ ਬੈਠੇ ਨੇ।
ਝੋਲਾ ਲਾ ਦਿੰਦੇ।
ਇੱਧਰ ਕੀ ਹੈ ਯਾਰ?
ਉਧਰ ਬੱਚੇ ਆ, ਇੱਧਰ ਬੱਕਰੀ ਆ।
ਇੱਧਰ ਬੋਕ ਆ ਖੱਸੀ।
ਧਾਰਾਂ ਮਾਰ।
ਚੜਾ ਕੇ ਦੇਖ ਇੱਥੇ ਆ ਇੱਧਰ।
ਕੋਈ ਗੰਢ ਨਹੀਂ।
ਇਹਦਾ ਦੂਜਾ ਕਾਲੇ ਕੇ ਵਾਲਾ।
ਕਿਸੇ ਨੇ ਸ਼ੌਂਕ ਨਾਲ ਪਾਲਿਆ ਵਾ ਨਾ ਓਏ।
ਉੱਧਰ ਆਵਾਜ਼ ਆਉਂਦੀ ਆ।
ਕਿੱਧਰ?
ਇਧਰ ਨੂੰ ਕਰੀ ਇਹਨੂੰ।
ਉਹ ਉੱਥੇ ਠੀਕ ਆ।
ਕਿਆ
ਆ ਮਾਈਕਾ ਚ ਆਈ ਜਾਂਦੀ ਆ।
ਸ਼ਰਤ ਇਧਰੋਂ ਬੰਦ ਕਰਨਾ ਮੈਂ ਕਿਹਾ।
ਓਏ ਤਾਂ ਰਸੋਈ ਹੋ ਕੇ ਫੁੱਟ ਜਾਣੀ ਆ ਯਾਰ।
ਉਹ ਉੱਥੋਂ ਇੱਥੇ ਹੀ ਜਾਂਦੀ ਆ।
ਇਹ ਹੋਰ ਹੋਣੀ ਟੀਕੇ ਦਾ
ਉਹ ਤੋਂ ਇੱਥੇ ਕਿਵੇਂ ਆਜੋ? ਉਹ ਮੋਰੀ ਦਾ ਪਕਾਈ ਭੋਇਆ ਤੇਰਾ।
ਉਹ ਜਦੋਂ ਉੱਚੀ ਬੋਲੂਗਾ ਉਦੋਂ ਸੁਣੀ ਚੱਲੀ।
ਛੱਡ ਦੇ ਬਾਈ, ਚੱਲਣ ਦੇ ਬੱਚੇ ਜੀ ਆਪ ਤੇ ਚੱਲਦੀ ਐ।
ਬੋਲੀ ਉੱਚੀ ਹੈ।
ਬੋਲੀ ਉੱਚੀ।
ਬੋਕ ਓਏ।
ਬੋਲ ਬੋਲ।
ਓਏ ਬੋਕ।
ਉੱਚੀ ਕਰਦੇ ਉੱਚੀ।
ਕਹਿ ਦਿੰਦਾ
ਆਈ ਤਾਂ ਜਾਂਦੀ ਲਾਉਡ।
6 ਆ ਜੀ।
ਬੋਲੇ
ਉੱਚੀ ਆਵਾਜ਼ ਕਰਦੇ ਉੱਚੀ।
ਬੋਲੇ।
ਤਸੱਲੀ ਕਰਾ।
ਬੋਲ।
ਤੁਸੀਂ ਆਪ ਬੋਲ ਪੋ ਭੈਣ ਜਦੋਂ।
ਕਿਉਂ?
ਜੀ ਜੀ।
ਕੁੱਤੇ ਹੋ।
ਗੜ ਦੂ ਬੰਦੂਕ ਕਿੱਥੋਂ ਭੈਣ ਦਾ ਯਾਰ, ਤੂੰ ਐਂ ਦੇਣਾ ਵੀਡੀਓ ਬਣੀ ਜਾਂਦੀ ਹੈ।
ਪੂਰੇ ਦੰਦ ਦਾ ਬਾਬਾ
ਤੇ ਮੈਂ ਚੱਲਦਾ ਤੇ ਬੰਦ ਕਰ ਇਹਨੂੰ।
ਸਾਰਿਆਂ ਹੀ ਚੱਲਦੇ ਨੇ।
ਹੋ ਗਈ ਬਾਬਾ,
ਕਿਉਂ
ਹਾਂ, ਇਹ ਕਦੋਂ ਬੰਦ, ਇਹ ਕਦੋਂ ਚਲਾਇਆਗਾ?
ਅੱਠ ਦੰਦ ਦਾ। ਗੱਲ ਨਹੀਂ, ਹੋ ਜਾਣ ਦੇ ਫਿਰ, ਕਿਹੜਾ ਬੁੜੀ ਹੋ ਗਈ। ਕੀ ਮੁੱਲ ਹੈ?
ਲਾਈਵ ਕਰੀ ਬੈਠਾ ਹੈ।
ਚੁੱਪ ਹੋ
ਹੈ
ਲਾਈਵ ਕਰੀ ਬੈਠਾ।
ਇਧਰ ਹੋ ਯਾਰ, ਇਧਰ ਹੋ।
ਮੱਥੇ ਦਾ ਚਲੋ ਇੱਧਰ ਨੂੰ।
ਕੋਈ ਜਾਇਜ਼ ਗੱਲ ਕਰ
ਉਹ ਕਾਂ ਨੂੰ ਯਾਰ, ਕੀ ਹੈ ਇੱਧਰ ਕੋਈ ਬਹੁਤ ਪਿਆ ਪੱਠਾ ਚੱਤੜਾ ਇੱਧਰ, ਉਹੀ ਗੱਲ ਹੈ।
ਓਏ ਉਹ ਬਾਬੇ ਦੇ ਚੱਤੜ ਆਈ ਜਾਂਦੇ ਆ।
ਬਚਾਓ ਬਚਾਓ, ਬੰਦੇ ਕਹਿੰਦੇ ਸਾਡੀ ਵੀਡੀਓ ਖਰਾਬ ਕਰਦਾ ਹੈ ਝੋਟਾ ਸਹੀ ਝੋਟਾ।
ਬਾਬੇ ਨੇ ਕਿਹਾ ਚੱਤਰ ਪਰੇ ਕਰ ਲਾ।
ਬਾਈ ਕੁਛ ਕਹਾ
ਕਹਿ ਦੇ।
ਕਹੋ ਸਲਾਹ ਤੁਹਾਡੀ ਹੈ,
ਕਿਉਂ ਕੀ ਲੈ ਆਵਾਂ? ਕਿੰਨੀ ਵੀਡੀਓ ਬਣੀ ਤੇਰੀ?
ਤੇਰੇ ਨਾਲ ਹੀ ਆ।
ਨਾ
ਉਹ ਤੁਹਾਡੀ ਮਰਜ਼ੀ ਹੈ। ਤੇ ਮੈਂ ਤਾਂ ਮਾਲ ਦਿਖਾਉਣ ਦਾ ਹੱਕ ਪਾਉਂਦਾ ਸਾਰੇ ਕਿਤੇ। ਹੋਰ ਦੇਖੀਏ, ਚਲੋ ਜੀ।
ਪਹਿਲਾਂ ਦੇਖ ਲੈ,
ਹੋਰ ਦੇਖ ਲੈ ਦੋ, ਆਹ ਦੇਖ ਲੈ ਬੱਚੇ ਵਾਲੀ।
ਉਹ ਦੇਖ ਲਓ ਬੱਚੇ ਵਾਲੀ, ਕਹੋ ਪਰਾਂ ਖੜੀ ਆ ਬੱਚੇ ਵਾਲੀ।
ਹਾਂ, ਹੌਲੇ ਮੁੱਲ ਵਾਲੀਆਂ ਵੀ ਖੜੀਆਂ ਨੇ। ਲੈ ਆਹ ਦੋ ਬੱਚਿਆਂ ਵਾਲੀ ਦੇਖ ਲਾ। ਲੈ ਦਿਖਾ ਆਹ ਪੋਪੀ। ਲੈ
ਆਹ ਦੇਖ ਲੈ,
ਸਾਰੀਆਂ ਦਿਖਾ ਦੇ।
ਸਾਰਿਆਂ ਦਿਖਾ
ਉਹ ਪਰਾਂ ਖੜੀ ਆ ਕਾਲੀ ਬੱਕਰੀ।
ਲੈ ਇਹਦੇ ਮਾਰ ਦੋ ਬੱਚੇ ਨੇ,
ਲੈ ਜਾ ਖਿੱਚ ਕੇ।
ਆਹ ਦੇਖ,
ਜਾਨ ਦੀ ਫਿੱਕੀ ਆ ਊਂ ਬੱਚੇ।
ਬਾਈ ਇਹ ਚੱਪੀਆਂ ਭਾਅ ਦਾ ਸਿੰਗੀਆਂ ਵਾਲੀਆਂ ਜਮੀ ਨਾਲ ਲੱਗੇ।
ਇੱਧਰ ਆਈ ਲੈ ਜਾ।
ਆਹ ਨਾਲ ਵਾਲੀ ਹੈ।
ਲੈ ਫਿਰ ਨਾਲ ਵਾਲੀ ਆ ਲੈ,
ਇਹ ਦੇ ਦੇ।
ਕੰਨ ਕੰਨ
ਆਹ ਲੈ ਆ
ਓਏ ਇਹਨੂੰ ਛੱਡ ਜਾ, ਆਲਾ ਤਾਂ ਕਹਿੰਦਾ ਕਾਲੀ ਲੈਣੀ ਹੈ।
ਕਾਲੀ ਵਾਲੀਆਂ ਲੈ।
ਆਹ ਲੈ ਚਿੱਟੀਆਂ ਅੱਖਾਂ ਦੇ।
ਆਹ ਬੱਚੇ ਨੇ ਦੋ।
ਇਹਦੇ ਕਹਿ ਰੁਪਈਏ ਨੇ ਬਾਬੇ?
ਇਹ 28,000 ਰੁਪਇਆ
ਉਹ ਦੇਖੀ
ਝੋਲਾ ਖੋਲੀ।
ਕੋਲ ਚੋਰਾ।
ਐ ਖੜਾ ਨਾ ਐ ਕਰੋ ਇੰਨਾ
ਇਹ ਖੜਾ ਨਹੀਂ ਹੈਗਾ ਤਾਂ ਆਪਣੀ ਬੱਕਰੀ ਨੂੰ ਕਿਸੇ ਨੂੰ ਵੀ ਇਹ ਖੜਾ ਨਹੀਂ ਮਿਲੂਗਾ।
ਬੱਬੂ,
ਹਾਂ, ਤੜਕੇ ਦਾ ਤਾਂ ਹੋਊਗਾ ਹੀ ਫਿਰ।
ਤੜਕੀ ਚੋਈਆਂ ਨੀ।
ਪਿੱਛੇ ਨਿਗਾਹ ਮਾਰੀ।
ਤੜਕੇ ਫਿਰ ਤੇਰੇ ਵਰਗਾ ਕਹਿੰਦਾ ਇਹਦੇ ਥੱਲੇ ਕੀ ਆ।
ਉਹ
ਆਹ ਬੱਚੇ ਨੇ,
ਆਸਟ੍ਰੇਲੀਆ ਇੱਥੇ ਹੀ ਕਰਦਾ ਮੈਂ,
ਕੈ ਰੁਪਈਆਂ ਦੇ ਬਾਬੇ
ਸਟੂਲੇ ਆਊਗਾ ਕਿੱਥੋਂ?
ਆਸਟ੍ਰੇਲੀਆ ਇੱਥੇ ਹੀ ਕਰਦਾ।
ਆਹ ਲਓ ਜੀ, ਆਹ ਲਓ, ਆਹ ਦੋ ਬੱਚੇ ਨੇ, ਆਹ ਲਓ। ਨਾ ਬੱਕਰੇ ਨੇ ਵੀ ਝੋਟੇ ਦੋਨੇ।
ਕਰ ਲਓ ਯਾਰ, ਇੱਕ ਮਿੰਟ ਦੀ ਹੋਰ ਭਾਈ ਨਾ ਕਰੋ।
ਕਿੰਨੇ ਮਿੰਟ ਦੇ ਹੋਏ?
ਨਹੀਂ ਮੇਰੇ ਨਹੀਂ ਬਈ, ਆਪਦੀ ਆਪ ਪਸੰਦ ਕਰੋ, ਮੈਂ ਤਾਂ ਇਹ ਜਾਮ ਨਹੀਂ ਲੈਂਦਾ।
5 ਮਿੰਟਾਂ ਦੀ ਤੇਰੀ ਉਹ ਪਹਿਲਾਂ ਨੇ ਇਕੱਠੀ ਕਰ ਰੱਖੀ ਤੂੰ
ਦੰਦ ਪਰਲਾ
ਹੋਰ
ਐਂ ਤਾਂ ਪਹਿਲਾਂ ਯਾਰ।
ਪਸੰਦ ਤੁਹਾਡੀ, ਪਕਾਈ ਮੇਰੀ।
ਲੈ
ਜਿੱਥੇ ਤੱਕ ਲਾ ਟੁੱਟੇ ਟਟਾਵਾਂਗੇ, ਸੌਦਾ ਕਰਾਵਾਂਗੇ।
ਅੱਠ ਦੰਦ ਫਰੈਸ਼ ਹੀ ਆ ਵੀਰੇ।
ਤੁਹਾਡੇ ਪਸੰਦ ਨਾ ਹੋਵੇ, ਮੈਂ ਕਹਿੰਦਾ ਹਾਂ ਜੀ ਹਾਂ, ਲੈ ਜਾਓ ਲੈ ਜਾਓ ਜੀ ਲੈ ਜਾਓ, ਕੁੜੀ ਬੜੀ ਸੋਹਣੀ ਹੈ ਜੀ, ਕੁੜੀ ਬੜੀ ਸੋਹਣੀ ਹੈ। ਗਾਹਾਂ ਵਿਆਹ ਕੇ ਕੁੜੀ ਗਾਹਾਂ ਘਰ ਨੂੰ ਭੱਜਿਆ ਵੇ, ਫਿਰ ਕਹਿੰਦਾ ਭੈਣ ਦੀ ਫੁੱਦੀ ਇਹਦੇ ਵਿਚੋਲੇ ਦੀ।
ਵੀਰੇ ਫਿਰ ਪੈਸੇ ਨਾ ਦੇ, ਬੱਕਰੀ ਲੈ ਆ ਚੁੱਪ ਕਰਕੇ ਯਾਰ।
ਆ ਗਾਲ ਕੱਢਦੀ ਹੂੰ ਬਾਈ, ਮੈਥੋਂ ਭੁੱਲ ਕੇ ਨਿਕਲ ਜਾਂਦੀਆਂ ਨੇ।
ਚੰਗੋ, ਕੋਈ ਨਹੀਂ।
ਓਹੋ,
ਉਹ ਛੇੜਦਾ ਨਹੀਂ ਯਾਰ,
ਜਜ਼ਬਾਤ ਨਾ ਮਰ
ਬੱਚੇ ਵੀ ਚੰਗੇ ਨੇ, ਹੋਰ ਮਹੀਨੇ ਨੂੰ ਬੱਚੇ ਰੁਪਏ ਪੂਰੇ ਕਰ
ਨਾ ਗਾਲ ਕੱਢਦੀ।
ਤੂੰ ਹੀ ਕੱਟਦੀ।
ਹੁਣ ਹੋਰ ਨਾ ਕਟਾ।
ਤੂੰ ਕਿਹੜਾ ਮੈਨੂੰ 40 ਗਿਣ ਕੇ ਦੇਤਾ?
ਤੁਸੀਂ ਪੁੱਗਦਾ ਲਾਓ ਯਾਰ।
ਪੁੱਗ ਦਾ ਲਾਓ।
ਪੁੱਗਦਾ ਲਾ ਦੀਏ 20,000 40 ਵਾਲੀ ਦਾ।
ਅੱਛਾ ਜੀ, ਇਹਦਾ ਲਾਓ।
ਇਹਦਾ 12,000।
ਅੱਛਾ ਜੀ, ਠੀਕ ਆ ਜੀ। ਕੋਈ ਗੁੱਸਾ ਨਹੀਂ ਇਹ ਚ ਕਾਹਦਾ ਹੈ? ਪੁੱਗ ਦਾ ਲਾਇਆ ਤੁਸੀਂ, ਅਸੀਂ ਮੰਗਣ ਲੱਗਿਆ ਨਹੀਂ ਉਹ ਕੀਤਾ ਤੁਸੀਂ ਲਾਉਣਾ।
ਮੈਂ ਪੁੱਗਦਾ ਕਿਹਾ ਵੀ ਪੁੱਗਦਾ ਲਾਤਾ।
ਨਾ ਠੀਕ ਆ।
ਕਿਉਂ ਜੀ, ਤੂੰ ਦੱਸ ਹੁਣ।
ਬਹੁਤ ਮੈਂ ਕੀ ਦੱਸਾਂ, ਤੁਸੀਂ ਜ਼ਿਆਦਾ ਲਾ ਦੇ ਫਿਰ ਮੇਰੇ ਤੋਂ ਸਾਹਮਣੇ ਨਹੀਂ।
ਸਾਹਮਣ ਨੂੰ ਤਾਂ ਗੀਜੇ ਬੜੇ ਬੜੇ ਨੇ ਤੇਰੇ, ਪੈਸੇ ਲਕੋ ਲਈ।
ਤੇਰੇ ਵਾਲੇ ਕੋਟ ਚ ਪਾ ਦਾਂਗੇ ਰਾਜੂ।
ਤੇਰ ਵਾਲੇ ਚ ਪਾ ਦਾਂਗੇ।
ਮੈਨੂੰ ਤਾਂ ਪੰਡ ਬੰਨ ਕੇ ਚੁਕਾ ਦੀ ਚਾਹੀ। ਹਾਂ, ਮੈਂ ਤਾਂ ਲੈ ਜੂ।
ਇਹਦਾ ਲੈ ਲਈ,
ਹੈ
ਲੈ ਲਈ।
ਹੈ ਅੱਛਾ, ਚੱਲ ਸਾਲਾ ਕੋਈ ਮਾਰਤਾ ਦੇਊ ਗਿਲਟੀ ਦਾ ਕਟੂ ਪਰਾਂ ਆਲਾ ਤਾਂ ਰੱਜ ਲੂ
ਆ ਲੈ ਲੈ ਵੀਰੇ ਬੱਕਰੀ
8000 ਸੀ ਬਟੂਆ ਲੈ ਗਏ ਸੀ।
ਹੈ।
8000 ਸੀ ਬਟੂਆ ਹੀ ਲੈ ਗਏ।
ਹੋਰ ਸਾਰੇ ਬਟੂਆ ਲੈ ਕੇ ਮੇਰੇ ਲਵੇ ਬੈਠ ਕੇ
ਪੰਡ ਰਹਿ ਕੇ
ਨਾਲੇ ਤੈਨੂੰ ਤਾਂ ਦੇਣਗੇ ਸਣੇ।
ਕਤੀਨੀ ਜੀ ਬੈਠ ਕੇ ਪਤਾ ਨਹੀਂ ਮੈਨੂੰ ਕੀ ਸੰਘਾਤਾ ਬਟੂਆ ਹੀ ਲੈ ਕੇ।
ਤੂੰ ਤਾਂ ਸਾਰੇ ਦੇ ਮਗਰ ਰਾਜੂ ਵੀਰੇ, ਮੈਨੂੰ ਛੱਡ ਦੋ, ਸਾਰੇ ਹੀ ਲੈ ਜਾਓ।
ਇਹਨੂੰ ਕਹਿਣਗੇ ਤੂੰ ਵੀ ਨਾਲ ਚੱਲ।
ਹਾਂ,
ਤੂੰ ਦਾ
ਮੈਂ ਤਾਂ ਤੈਨੂੰ ਕਮਾਊ ਪੁੱਤ ਨੂੰ ਨਾ ਰੱਖਣਗੇ ਅਗਲੇ। ਅਗਲਾ ਤੇਰੇ ਮਗਰ ਮਗਰ ਲੇਲੇ ਵਾਂਗੂ ਮਗਰ ਮਗਰ ਰਹੋ।
ਕਿਆ ਬਾਈ, ਕਿਵੇਂ ਕਰੀਏ?
ਨਾ ਇਹ ਤਾਂ ਐਂ ਕਹੂੰਗਾ ਮੈਨੂੰ ਵੀ ਨਾਲ ਹੀ ਲੈ ਚੱਲੋ।
ਬਾਬੇ ਦੱਸ।
ਤੁਸੀਂ ਦੱਸਣਾ ਹੈ।
ਤੂੰ ਉਹ ਬੱਕਰੀ ਦੇ ਸਾਨੂੰ 25,000 ਦੀ, ਬਸ ਗੱਲਾਂ ਛੱਡ ਸਾਰੀਆਂ।
ਤੁਹਾਨੂੰ
ਕਿਉਂ ਜੀ, ਇਹ ਛੱਡ ਲੈ, ਰੱਖ ਲੈ ਉਹਦੀ, ਉਹ ਦੇ।
ਬੱਕਰੀ ਲਈ ਆ 35,000 ਦੀ।
ਕਿਉਂ ਮੁੰਡੇ ਦਾ ਮਨ ਨਹੀਂ।
ਨਾ ਕੋਈ ਗੱਲ
ਮੈਂ ਤਾਂ ਤੈਨੂੰ 25 ਲਾਤਾ ਸੀ ਬਾਬੇ,
ਨਹੀਂ, ਕੋਈ ਨਹੀਂ ਚਲੋ ਨਾ ਕੋਈ ਨਹੀਂ।
ਮੰਨ ਗਿਆ ਇਹ ਆਪ ਹੀ। ਕਿਉਂ ਮੈਨੂੰ ਜਿੱਥੇ ਕਿਤੇ ਰੇਂਜ ਦਾ ਪਤਾ ਹੁੰਦਾ, ਮੈਂ ਸਹੀ ਕੰਮ ਕਰੂੰ, ਗਲਤ ਨਹੀਂ ਕਰਦਾ।
20,000 ਦਾ ਮਹੀਨੇ ਦੇ ਬੱਚੇ ਵੇਚ ਦਾਂਗੇ ਵੀਰੇ।
ਚਲੋ ਤੇਰੀ ਕਿਸਮਤ ਭਾਈ,
ਉਹ ਕਿੰਨੀ ਤਰੀਕ ਦਾ ਮੇਲਾ ਤੂੰ ਬੱਕਰੇ ਲੈ ਕੇ ਜਾਏਗਾ ਨਾ?
ਹਾਂ।
ਨਹੀਂ ਲੈ ਕੇ ਆਉਂਦਾ,
ਕਿਵੇਂ?
ਉਹ ਤੇਰੀ ਮਾਲ ਹੈ ਤੇਰਾ, ਵੇਚ ਨਾ
ਬਿਮਾਰ ਹੋ ਗਿਆ ਜਿਹੜਾ ਲੈ ਕੇ ਆਉਂਦਾ।
ਅੱਛਾ ਕਿ
ਵੇਚ। ਕਿਉਂ ਜੀ, ਅਸੀਂ ਨਕਾਤ ਨਹੀਂ ਕਰਕੇ ਜਾਂਦੇ।
ਕਿੰਨੀ ਤਰੀਕ ਦਾ ਮੇਲਾ ਉਹ?
9 ਦਾ ਇਹ ਵੀ ਨਹੀਂ ਜਾ ਰਹੇ ਬੱਬੂ ਵਰਗੇ ਦਾ
ਹਾਂ, ਕੰਮ ਕੱਚਾ ਨਹੀਂ, ਪੱਕਾ ਲਾਗੇ 25 ਲੱਖ।
ਜਾਂਦੇ ਨੀ ਕਿਉਂ?
ਲੜ।
ਹੁਣ ਇਹ ਨਹੀਂ ਕਹਾ ਬਾਤ ਤੇ। ਹਾਂ ਬਾਈ, ਉਹ ਠੀਕ ਹੈ। ਕਿੱਧਰ ਗਿਆ ਬਾਈ?
ਚਲੋ ਹੋ ਗਈ।
ਲਓ ਜੀ, ਮੰਡੀ ਤੇ ਆਪਾਂ ਨੂੰ ਮਿਲੀ ਆ ਬਹੁਤ ਸਿਰੇ ਦੀ ਝੋਟੀ ਆ, ਪੂਰੀ ਘੈਂਟ ਮੱਝ ਹੈਗੀ। ਤੇ ਆਪਾਂ ਪਹਿਲਾਂ ਦਾ ਤੋਰਾ ਚੈੱਕ ਕਰਦੇ ਆਂਗੇ, ਚਾਲ ਵਗੈਰਾ ਚੈੱਕ ਕਰੋ ਜੀ ਮੱਝ ਦੀ, ਪੂਰੀ ਭਰਮੀ ਮੱਝ ਹੈ। ਤੇ ਲੇਵੇ ਤਾਂ ਤੁਸੀਂ ਦੇਖ ਹੀ ਸਕਦੇ ਹੋ, ਲੇਵਾ ਤਾਂ ਪੂਰਾ ਹੀ ਸਿਰਾ ਹੈਗਾ ਤੇ ਮੋਟੇ ਹੱਡ ਦੀ ਪੂਰੀ ਉੱਚੀ ਝੋਟੀ ਹੈ, ਪੂਰੀ ਰਾਜੀ ਆ, ਤੰਦਰੁਸਤ ਹੈ। ਤੇ ਬਾਈ ਹੋਰਾਂ ਨਾਲ ਆਪਾਂ ਕਰਦੇ ਆਂ ਗੱਲਬਾਤ ਤੇ ਜਾਣਕਾਰੀ ਲੈਂਦੇ ਆ ਮੱਝ ਦੇ ਬਾਰੇ।
ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਚਾਲ ਹੈ ਵੀਰੇ?
ਵਧੀਆ ਜੀ।
ਕੀ ਨਾਮ ਵੀਰੇ ਆਪਣਾ?
ਮੇਰਾ ਨਾਮ ਧਰਮਪਾਲ ਹੈ ਜੀ।
ਧਰਮਪਾਲ।
ਹਾਂਜੀ।
ਆਪਾਂ ਕਿੱਥੋਂ ਬਿਲੋਂਗ ਕਰਦੇ ਆ?
ਸਾਡਾ ਪਿੰਡ ਬਾਲਾਸਰ ਹੈ ਜੀ, ਤਹਿਸੀਲ ਰਾਣੀ, ਜ਼ਿਲ੍ਹਾ ਸਿਰਸਾ।
ਠੀਕ ਹੈ। ਇੱਥੇ ਬਾਈ ਪਹਿਲੀ ਵਾਰੀ ਆਏ ਹੋ ਕਿ ਪਹਿਲਾਂ ਵੀ ਆਏ ਆ?
ਨਹੀਂ ਜੀ, ਪਹਿਲੀ ਵਾਰ ਆਏ ਹਾਂ।
ਪਹਿਲੀ ਵਾਰੀ ਆਏ ਹੋ, ਠੀਕ ਹੈ। ਤੇ ਬਾਈ ਕਿੱਦਾਂ ਦਾ ਲੱਗਿਆ ਮਾਹੌਲ, ਪਹਿਲਾਂ ਮੰਡੀ ਦਾ ਦੱਸੋ।
ਠੀਕੋ ਠੀਕ ਹੈ ਭਾਈ, ਸਾਡੇ ਡੰਗਰ ਉੱਤੇ ਵਧੀਆ ਵਿਕਦੇ ਆ।
ਗਾਹਕ ਲੱਗ ਰਿਹਾ?
ਗਾਹਕ ਤਾਂ ਲੱਗਦੇ ਆ।
ਠੀਕ ਹੈ। ਤੇ ਅੱਜ ਕੀ ਲੈ ਕੇ ਆਏ ਹੋ ਇੱਥੇ?
ਇੱਕ ਕੱਲੀ ਝੋਟੀ ਲੈ ਕੇ ਆਏ ਆ।
ਅੱਛਾ, ਕੱਲੀ ਝੋਟੀ ਲੈ ਕੇ ਆਏ ਹੋ ਇਹ। ਲਓ ਜੀ, ਝੋਟੀ ਦੇਖੋ ਬਾਈ ਹੋਰਾਂ ਦੀ। ਆਪਾਂ ਵੈਸੇ ਵੀਡੀਓ 'ਚ ਪਹਿਲਾਂ ਦਿਖਾ ਚੁੱਕੇ ਹਾਂ ਤੋਰਾ ਤੂਰਾ ਇਹਦਾ। ਤੇ ਬਾਈ ਹੋਰੇ ਕਹਿੰਦੇ ਵੀ ਗਾਹਕ ਵਗੈਰਾ ਵੀ ਲੱਗ ਰਹੇ ਆ। ਬਾਈ ਜੀ, ਆਪਾਂ ਲੈਣੀ ਹੈ ਇਸ ਮੱਝ ਬਾਰੇ ਜਾਣਕਾਰੀ।
ਹਾਂਜੀ।
ਪਹਿਲਾਂ ਤਾਂ ਇਹ ਦੱਸੋ ਵੀ ਇਹ ਕਿੰਨਵੇਂ ਸੂਏ ਮੱਝ ਹੈ?
ਆ ਬਾਈ ਜੀ, ਦੂਜੇ ਸੂਏ ਹੈਗੀ।
ਆਜੋ ਨਾਲ ਆਜੋ ਥੋੜਾ ਜਿਹਾ ਮੱਝ ਦੇ। ਦੂਜੇ ਸੂਏ ਮੱਝ ਹੈ ਬਾਈ, ਠੀਕ ਹੈ। ਕਿੰਨੇ ਦਿਨ ਹੋਏ ਆ ਬਾਈ ਸੂਈ ਨੂੰ?
ਅੱਜ ਜੀ 12-13 ਦਿਨ ਹੋ ਗਏ ਸੂਈ ਨੂੰ।
12-13 ਦਿਨ ਹੋ ਗਏ, ਠੀਕ ਹੈ। ਤੇ ਬਾਈ ਦੁੱਧ ਕਿੰਨਾ ਇਹਦੇ ਥੱਲੇ?
ਇਹ ਜੀ ਪਹਿਲਣ ਤੇ ਸੀਗਾ 18-19 ਕਿਲੋ, ਹੁਣ 20 ਪਲੱਸ ਦੇਊਗੀ ਜੀ।
ਠੀਕ ਹੈ, 20 ਪਲੱਸ ਹੈ।
ਹਾਂਜੀ।
ਬਾਈ ਗਾਰੰਟੀ ਹੈ ਦੁੱਧ ਦੀ ਪੂਰੀ?
ਹਾਂ, ਫੁੱਲ ਗਾਰੰਟੀ ਹੈ ਜੀ।
ਬੰਦਾ ਯਾਨੀ ਕਿ ਚੋ ਕੇ ਦੇਖ ਸਕਦਾ।
ਹਾਂ ਜੀ, ਘਰੇ ਚੋ ਕੇ ਫੇਰ ਲੈ ਜਾਏ ਆਪਣੇ।
ਠੀਕ ਹੈ। ਤੇ ਮਗਰ ਇਹਦੇ ਬੱਚਾ ਕੀ ਹੈਗਾ?
ਮਗਰ ਕੱਟਾ ਹੈ ਜੀ ਮਗਰ।
ਮਗਰ ਕੱਟਾ ਹੈਗਾ, ਠੀਕ ਹੈ।
ਹਾਂਜੀ।
ਮਾੜਾ ਕੱਟਾ ਦਿਖਾਓ। ਲਓ ਜੀ, ਆਹ ਕੱਟਾ ਹੈਗਾ ਮੱਝ ਦਾ, ਪੂਰਾ ਤੰਦਰੁਸਤ ਕੱਟਾ ਹੈਗਾ ਪੂਰਾ। ਦੇਖੋ ਮਾਂ ਪੁੱਤ ਦੀ ਜੋੜੀ। ਤੇ ਇਹ ਹੈਗੀ ਮੱਝ। ਤੇ ਮਾੜਾ ਥਣਾਂ ਤੇ ਵੀ ਆਪਾਂ ਝਾਤੀ ਮਰਾ ਦਈਏ। ਦੇਖੋ ਪੂਰੇ ਮੋਟੇ ਥਣ ਹੈਗੇ। ਬਾਈ ਹੋਰੇ ਕਹਿੰਦੇ ਵੀ ਉਂਗਲ ਜਿੱਡੀ ਧਾਰ ਪੈਂਦੀ ਜਦੋਂ ਆਪਾਂ ਚੋਣੇ ਆ। ਬਾਈ ਥਣਾਂ ਥਣਾਂ ਦੀ ਪੂਰੀ ਗਾਰੰਟੀ ਹੈ, ਕੋਈ ਨੁਕਸ ਨਹੀਂ ਹੈਗਾ, ਠੀਕ ਹੈ।
ਹਾਂਜੀ, ਪੂਰੀ ਗਾਰੰਟੀ ਜੀ ਆਪਣੀ, ਕੋਈ ਨੁਕਸਾਨ ਨਹੀਂ।
ਤੇ ਬਾਈ ਜੀ ਆਪਾਂ ਰੇਟ ਦੀ ਗੱਲ ਕਰੀਏ ਜਾਂ ਤੇ ਤੁਹਾਨੂੰ ਜੇ ਕੋਈ ਨਹੀਂ ਪ੍ਰੋਬਲਮ ਦੱਸ ਸਕਦੇ ਹੋ?
ਨਹੀਂ ਨਹੀਂ, ਕੋਈ ਪ੍ਰੋਬਲਮ ਕੋਈ ਨਹੀਂ।
ਦੱਸੋ ਫਿਰ ਰੇਟ ਕੀ ਹੈ ਮੱਝ ਦਾ?
ਰੇਟ ਤਾਂ 5.25 ਕਰਦੇ ਆ ਜੀ।
5.25 ਕਰਦੇ ਆ, ਠੀਕ ਹੈ। ਤੇ ਹੁਣ ਤੱਕ ਬਾਈ ਕਿੰਨਾ ਲੱਗ ਗਿਆ ਤੇ ਪਤਾ ਕੁਛ?
ਕੋਈ ਨਹੀਂ, ਮੌਕੇ ਤੇ ਦੱਸਾਂਗੇ ਜੀ ਫਿਰ
ਠੀਕ ਹੈ, ਕੋਈ ਗੱਲ ਨਹੀਂ। ਬਾਈ ਹੋਰੇ ਕਹਿੰਦੇ ਵੀ ਆਪਾਂ ਰੇਟ ਥੋੜਾ ਜਿਹਾ ਹਾਈਡ ਰੱਖਣਾ ਹੈਗਾ। ਤੇ 5.25 ਦੀ ਡਿਮਾਂਡ ਆ ਬਾਈ ਹੋਰੇ ਕਹਿੰਦੇ। ਤੇ ਬਾਈ ਊਂ ਮਾਨ ਤਾਨ ਕਰ ਦੋਗੇ ਜੇ ਮੰਨ ਕੇ ਚੱਲੋ ਕੋਈ ਵੀਡੀਓ ਦੇਖ ਕੇ ਆਪਣਾ ਬੰਦਾ ਤੁਹਾਡੇ ਕੋਲੇ ਆਉਂਦਾ?
ਹਾਂਜੀ ਹਾਂਜੀ, ਕਰ ਦਿਆਂਗੇ। ਕਰ ਦਿਆਂਗੇ।
ਠੀਕ ਹੈ। ਤੇ ਬਾਈ ਤੁਸੀਂ ਪਿੱਛੋਂ ਵਪਾਰ ਕਰਦੇ ਹੋ ਕਿ ਆਪਣਾ ਵੈਸੀ ਘਰੇ ਪਾਲਦੇ ਹੋ?
ਨਹੀਂ ਜੀ, ਅਸੀਂ ਬੜੀਆ ਝੋਟੀਆਂ ਪਾਲਦੇ ਆ ਘਰੇ ਜੀ।
ਠੀਕ ਹੈ,
ਪਹਿਲੇ ਸੂਏ ਦੁੱਧ ਪੀ ਕੇ ਦੂਜੇ ਸੂਏ ਵੇਚਦੇ ਆ ਜੀ।
ਦੂਜੇ ਸੂਏ ਵੇਚ ਦਿੰਦੇ ਹੋ, ਠੀਕ ਹੈ। ਬਾਈ ਹੋਰ ਵੀ ਆਪਣੇ ਘਰੇ ਹੁੰਦੀਆਂ ਨੇ ਮੱਝਾਂ?
ਹਾਂਜੀ, ਖੜੀਆਂ ਤਿੰਨ ਚਾਰ ਹੋਰ ਖੜੀਆਂ ਜੀ।
ਤਿੰਨ ਚਾਰ ਹੋਰ ਖੜੀਆਂ ਨੇ। ਤੇ ਮੋਸਟਲੀ ਯਾਨੀ ਕਿ ਤੁਹਾਡਾ ਜਿਹੜਾ ਕੰਮ ਆ ਉਹ ਸੇਲ ਪਰਚੇਜ ਦਾ ਹੀ ਹੈਗਾ, ਠੀਕ ਹੈ।
ਹਾਂਜੀ,
ਤੇ ਮਾਹੌਲ ਬਾਈ ਠੀਕ ਲੱਗਿਆ ਇੱਥੇ?
ਮੁੱਲ ਵਧੀਆ ਜੀ।
ਤੇ ਆਪਣੇ ਪੰਜਾਬ ਦੇ ਵਿੱਚ ਤੁਸੀਂ ਹੋਰ ਵੀ ਮੰਡੀਆਂ ਕਰਦੇ ਹੋ ਕਿ ਇੱਥੇ ਹੀ ਆਉਣੇ ਇਕੱਲੇ?
ਨਹੀਂ ਜੀ, ਮੰਡੀ ਆ ਵੀ ਵਧੀਆ ਜੀ।
ਠੀਕ ਹੈ। ਉਹ ਡੱਬਵਾਲੀ ਵਗੈਰਾ ਜਾਂ ਹੋਰ ਜਾਂਦੇ ਹੁੰਦੇ ਉੱਥੇ ਵੀ?
ਹਾਂ, ਡੱਬਵਾਲੀ ਵੀ ਜਾਂਦੇ ਆ ਜੀ। ਹਾਂਜੀ, ਜਾਂਦੇ ਆ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਆਪਾਂ ਬਾਈ ਹੋਰਾਂ ਨਾਲ ਤਾਂ ਕਰ ਲਈ ਗੱਲਬਾਤ। ਇਹ ਬੱਚਾ ਹੈਗਾ ਤੇ ਇਹ ਮੱਝ ਹੈ ਜੀ ਇਹਨਾਂ ਦੀ।
ਗਾਹਕ ਲੱਗ ਰਹੇ ਆ। ਪੂਰੀ ਸੋਹਣੀ ਤੇ ਤੰਦਰੁਸਤ ਮੱਝ ਹੈ ਬਾਈ। ਮੋਹਰਾ ਨਸਲੀ ਹੈ ਨਾ ਇਹ?
ਹਾਂਜੀ, ਮੋਹਰਾ ਨਸਲ ਹੈ ਜੀ।
ਠੀਕ ਹੈ। ਦੁੱਧ ਕਿੰਨਾ ਦੱਸਿਆ ਸੀਗਾ ਤੁਸੀਂ?
ਹੁਣ ਦੁੱਧ ਹੈ ਜੀ 18-19 ਕਿਲੋ, 20 ਪਲੱਸ ਦੇਊ ਜੀ।
ਹੁਣ 20 ਪਲੱਸ ਦੇਊਗੀ ਇਹ। ਠੀਕ ਹੈ। ਬਾਈ ਹੋਰੇ ਕਹਿੰਦੇ 20 ਪਲੱਸ ਦੁੱਧ ਹੈ, 5.25। ਤੇ ਤੀਜਾ ਸੂਆ ਦੱਸਿਆ ਸੀਗਾ?
ਦੂਜਾ ਜੀ।
ਦੂਜਾ ਸੂਆ। ਲਓ ਜੀ, ਦੇਖੋ, ਲੇਵਾ ਵਗੈਰਾ ਚੈੱਕ ਕਰ ਲਓ। ਬਾਈ ਹੋਰੇ ਕਹਿੰਦੇ ਵੀ ਅਸੀਂ ਤਾਂ ਘਰੇ ਪਾਲਦੇ ਹਾਂ ਜੀ ਮੱਝਾਂ ਆਪਦੀਆਂ ਤੇ ਸੇਲ ਪਰਚੇਜ਼ ਦਾ ਵੀ ਨਾਲ ਕਰਦੇ ਹਾਂ ਤੇ ਡੇਅਰੀ ਦਾ ਕੰਮ ਹੈ ਜੀ ਘਰੇ ਆਪਣਾ। ਤੇ ਜੇ ਕਿਸੇ ਵੀਰ ਨੇ ਮੱਝ ਵਗੈਰਾ ਲੈਣੀ ਵੀ ਹੈ ਬਾਈ, ਜੇ ਕਿਸੇ ਨੇ ਮੱਝ ਵਗੈਰਾ ਲੈਣੀ ਹੈ ਘਰੋਂ ਵੀ ਤੁਸੀਂ ਆ ਕੇ, ਤੁਹਾਡੇ ਕੋਲ ਘਰੇ ਆਵੇ ਕੋਈ ਤਾਂ ਦੇ ਦੇਣ?
ਹਾਂ, ਕੋਈ ਗੱਲ ਨਹੀਂ, ਆ ਜੀ ਘਰੇ ਜੀ।
ਮਾੜਾ ਜਿਹਾ ਐਡਰੈਸ ਕਨਫਰਮ ਕਰੋ ਫਿਰ।
ਸਾਡਾ ਪਿੰਡ ਜੀ ਗਾਉਂ ਬਾਲਾਸਰ, ਤਹਿਸੀਲ ਰਾਣੀਆਂ, ਜ਼ਿਲ੍ਹਾ ਸਿਰਸਾ।
ਹਾਂਜੀ, ਠੀਕ ਹੈ। ਇੱਕ ਮੋਬਾਈਲ ਨੰਬਰ
ਸਾਡਾ ਮੋਬਾਈਲ ਨੰਬਰ ਜੀ 96710 17436।
ਇੱਕ ਵਾਰੀ ਹੋਰ ਬੋਲ ਦਿਓ।
96710 17436।
ਲਓ ਵੀ ਦੋਸਤੋ, ਨੰਬਰ ਤੁਹਾਡੇ ਕੋਲੇ ਆ ਗਿਆ। ਜੇ ਕਿਸੇ ਨੇ ਮੱਝ ਵਗੈਰਾ ਲੈਣੀ ਹੋਵੇ ਤਾਂ ਬਾਈ ਹੋਰੇ ਕਹਿੰਦੇ ਵੀ ਸਾਡੇ ਕੋਲੇ ਹੋਰ ਵੀ ਬਹੁਤ ਸੋਹਣੀਆਂ ਤੇ ਚੰਗੀਆਂ ਨਸਲ ਦੀਆਂ ਮੱਝਾਂ ਹੈਗੀਆਂ ਨੇ ਤੇ ਇਸ ਨੰਬਰ ਤੇ ਆ ਕੇ ਤੁਸੀਂ ਬਾਈ ਹੋਰਾਂ ਨਾਲ ਗੱਲਬਾਤ ਕਰ ਸਕਦੇ ਹੋ ਤੇ ਮੱਝਾਂ ਬਾਰੇ ਲੈ ਸਕਦੇ ਹੋ ਪੂਰੀ ਜਾਣਕਾਰੀ। ਬਹੁਤ ਬਹੁਤ ਧੰਨਵਾਦ ਵੀਰੇ, ਤੁਸੀਂ ਆਪਣਾ ਟਾਈਮ ਦਿੱਤਾ ਤੇ ਮੱਝ ਬਾਰੇ ਜਾਣਕਾਰੀ ਦਿੱਤੀ।